ਕਈ ਵਾਰ ਖਾਲਸਾ ਜੀ ਇਨਸਾਨ ਤੇ ਇਹੋ ਜਿਹਾ ਸਮਾਂ ਬਣ ਆਉਂਦਾ ਹੈ ਕਿ ਜੇਬ ਦੇ ਵਿੱਚ ਧੇਲਾ ਨਹੀਂ ਹੁੰਦਾ, ਘਰ ਦੇ ਵਿੱਚ ਫਿਕਰਾਂ ਹੁੰਦੀਆਂ, ਬੱਚੇ ਵੀ ਖਾਲਸਾ ਜੀ ਖਾਣ ਨੂੰ ਮੰਗਦੇ ਤੇ ਦੇ ਨਹੀਂ ਹੁੰਦਾ। ਇਹੋ ਜਿਹਾ ਸਮਾਂ ਬਣ ਜਾਂਦਾ, ਇਹੋ ਜਿਹਾ ਦਲਿੱਦਰ, ਇਹੋ ਜਿਹੀ ਗਰੀਬੀ ਘਰ ਵਿੱਚ ਆਣ ਪੈਂਦੀ ਹੈ ਤੇ ਆਪਾਂ ਉਦੋਂ ਥਾਂ ਥਾਂ ਦੇ ਭਟਕਣ ਲੱਗ ਪੈਂਦੇ ਹਾਂ। ਪਰ ਖਾਲਸਾ ਜੀ ਜਿਹੜੇ ਸੂਝਵਾਨ ਆ ਨਾ, ਉਹ ਸ਼ਹੀਦਾਂ ਦੇ ਦਰ ਚਲੇ ਜਾਂਦੇ। ਜਦੋਂ ਗੁਰਮੁਖਾਂ ਦੇ ਦਰ ਚਲੇ ਜਾਈਏ, ਜਿਹੜੇ ਗੁਰੂ ਦੇ ਪਿਆਰੇ ਆ, ਜਿਨ੍ਹਾਂ ਨੇ ਸ਼ਹੀਦੀ ਦਿੱਤੀ ਹੈ, ਜਿਨ੍ਹਾਂ ਨੇ ਆਪਣਾ ਆਪਾ ਵਾਰਿਆ ਹੈ, ਖਾਲਸਾ ਜੀ ਉਹ ਮਹਾਰਾਜ ਦੇ ਘਰੋਂ ਸਾਨੂੰ ਬਹੁਤ ਕੁਝ ਲੈ ਕੇ ਦਿੰਦੇ, ਸਤਿਗੁਰਾਂ ਦੇ ਘਰੋਂ ਬਹੁਤ ਕੁਝ ਉਦੋਂ ਪ੍ਰਾਪਤ ਹੁੰਦਾ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀ ਇਹ ਖੁਸ਼ੀ ਲੈਣੀ ਹੈ, ਜੇ ਚਾਹੁੰਦੇ ਆ ਦਲਿੱਦਰ ਨਿਕਲ ਜਾਵੇ, ਗਰੀਬੀ ਨਿਕਲ ਜਾਵੇ, ਤੇ ਫਿਰ ਖਾਲਸਾ ਜੀ ਸ਼ਹੀਦਾਂ ਦੇ ਦਰ ਰਗੜੇ ਲਵਾਓ, ਸ਼ਹੀਦੀ ਦੇਗ ਲੈ ਕੇ ਹਾਜ਼ਰ ਹੋ ਜਾਓ। ਸ਼ਹੀਦ ਸਿੰਘ ਕਿਰਪਾ ਕਰਦੇ, ਮਿਹਰ ਕਰਦੇ, ਐਸੀ ਕਿਰਪਾ ਵਰਤਦੀ ਹੈ, ਐਸੀ ਚੜ੍ਹਦੀ ਕਲਾ ਹੁੰਦੀ ਹੈ ਕਿ ਖਾਲਸਾ ਜੀ ਸਾਰੀ ਦਲਿੱਦਰੀ, ਸਾਰੀ ਗਰੀਬੀ ਘਰੋਂ ਨੱਸ ਜਾਂਦੀ ਹੈ ਤੇ ਕਿਰਪਾ ਵਰਤ ਜਾਂਦੀ ਹੈ।